ਹੜ੍ਹ ਖਰਾਬ ਮੌਸਮ, ਭਾਰੀ ਮੀਂਹ, ਵਗਦੇ ਜਾਂ ਵਧਦੇ ਪਾਣੀ ਦੇ ਸੰਕੇਤਾਂ ਤੋਂ ਜਾਣੂ ਰਹੋ ਅਤੇ ਉਹਨਾਂ 'ਤੇ ਨਜ਼ਰ ਰੱਖੋ। ਹੜ੍ਹ ਤੇਜ਼ੀ ਨਾਲ ਆ ਸਕਦੇ ਹਨ, ਉਹ ਡੂੰਘੇ, ਘਿਨਾਉਣੇ ਅਤੇ ਖਤਰਨਾਕ ਹੋ ਸਕਦੇ ਹਨ। New South Wales S E S ਜਾਣਕਾਰੀ ਅਤੇ ਸਲਾਹ ਦੇ ਨਾਲ ਚੇਤਾਵਨੀਆਂ ਵੀ ਭੇਜ ਸਕਦਾ ਹੈ। ਤੁਸੀਂ ਇਹਨਾਂ ਬਾਰੇ Hazards Near Me app, New South Wales S E S ਦੀ website, New South Wales S E S social media, radio ਅਤੇ ਟੀਵੀ ਤੋਂ ਪਤਾ ਲਗਾ ਸਕਦੇ ਹੋ। ਆਪਣੀ ਯੋਜਨਾ 'ਤੇ ਵਿਚਾਰ ਕਰੋ, ਫੈਸਲਾ ਕਰੋ ਕਿ ਕਦੋਂ ਜਾਣਾ ਹੈ। ਜਦੋਂ ਤੁਸੀਂ ਜਾਂਦੇ ਹੋ ਤਾਂ ਆਪਣੀ ਐਮਰਜੈਂਸੀ ਕਿੱਟ ਅਤੇ ਹੋਰ ਲੋੜੀਂਦੀਆਂ ਚੀਜ਼ਾਂ ਨੂੰ ਆਪਣੇ ਨਾਲ ਲੈ ਕੇ ਜਾਓ। ਆਪਣੇ ਪਾਲਤੂ ਜਾਨਵਰਾਂ ਨੂੰ ਵੀ ਨਾਲ ਲੈ ਕੇ ਜਾਓ। ਆਪਣੇ ਪਰਿਵਾਰ ਅਤੇ ਦੋਸਤਾਂ ਨੂੰ ਦੱਸੋ ਕਿ ਤੁਸੀਂ ਕੀ ਕਰ ਰਹੇ ਹੋ ਅਤੇ ਕਿੱਥੇ ਜਾ ਰਹੇ ਹੋ। ਸਾਰੀਆਂ ਨਿਕਾਸੀ ਸਲਾਹਾਂ ਅਤੇ ਨਿਰਦੇਸ਼ਾਂ ਦੀ ਪਾਲਣਾ ਕਰੋ। ਜੇਕਰ ਤੁਹਾਡੇ ਖੇਤਰ ਲਈ ਕੋਈ ਨਿਕਾਸੀ ਕੇਂਦਰ ਖੁੱਲ੍ਹਾ ਹੈ ਤਾਂ ਤੁਹਾਨੂੰ ਸੂਚਿਤ ਕੀਤਾ ਜਾਵੇਗਾ। ਯਾਦ ਰੱਖੋ ਕਿ ਹੜ੍ਹਾਂ ਵਿੱਚ ਗੱਡੀ ਚਲਾਉਣਾ, ਸਾਈਕਲ ਜਾਂ ਮੋਟਰਸਾਈਕਲ ਚਲਾਉਣਾ ਅਤੇ ਪੈਦਲ ਚੱਲਣਾ ਖਤਰਨਾਕ ਹੁੰਦਾ ਹੈ। ਤੁਸੀਂ ਸਭ ਤੋਂ ਸੁਰੱਖਿਅਤ ਸੜਕਾਂ ਦਾ ਪਤਾ ਲਗਾਉਣ ਵਿੱਚ ਮਦਦ ਲਈ ਲਾਈਵ ਟ੍ਰੈਫਿਕ ਐਪ ਦੀ ਵਰਤੋਂ ਕਰ ਸਕਦੇ ਹੋ। ਵਧੇਰੇ ਜਾਣਕਾਰੀ ਲਈ New South Wales State Emergency Service ਦੀ Website 'ਤੇ ਜਾਓ। ਜੇਕਰ ਤੁਹਾਨੂੰ ਐਮਰਜੈਂਸੀ ਸੇਵਾਵਾਂ ਤੋਂ ਮਦਦ ਦੀ ਲੋੜ ਹੈ ਤਾਂ New South Wales S E S ਨੂੰ ਇੱਕ ਤਿੰਨ ਦੋ ਪੰਜ ਸਿਫਰ ਸਿਫਰ 'ਤੇ ਫੋਨ ਕਰੋ। ਜੇਕਰ ਤੁਸੀਂ ਹੜ੍ਹਾਂ ਦੇ ਪਾਣੀ ਵਿੱਚ ਫਸ ਗਏ ਹੋ ਜਾਂ ਤੁਹਾਨੂੰ ਜੀਵਨ ਬਚਾਉਣ ਲਈ ਮਦਦ ਦੀ ਲੋੜ ਹੈ ਤਾਂ ਟ੍ਰਿਪਲ ਜ਼ੀਰੋ 'ਤੇ ਫੋਨ ਕਰੋ। ਜੇਕਰ ਤੁਹਾਨੂੰ ਦੋ ਭਾਸ਼ੀਏ ਦੀ ਲੋੜ ਹੈ ਤਾਂ ਇੰਟਰਪ੍ਰੇਟਰ ਕਹੋ ਅਤੇ ਫਿਰ ਪੰਜਾਬੀ ਕਹੋ। ਕੀ ਤੁਸੀਂ ਤਿਆਰ ਹੋ?